ਲਓ ਜੀ, ਅੱਜ ਫੇਰ ਆ ਗਏ ਆਪਾਂ ਉੱਥੇ ਹੀ। ਇਹ ਚਿੜੀਆਂ ਆਪਣੀਆਂ ਬੈਠੀਆਂ ਵਿਚਾਰੀਆਂ। ਇਹ ਯਾਰ ਕੰਮ ਨਾ ਇੱਕ ਖਰਾਬ ਹੋ ਗਿਆ, ਦੂਜੀ ਆਈ ਨਹੀਂ ਲੱਗਦਾ। ਇਹਦੇ ਯਾਰ ਬੱਚੇ ਸੀ ਉਹ ਉੱਥੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਪਤੰਦਰ ਦੇ ਬੱਚੇ ਨੇ ਇਹਨਾਂ ਦੇ ਇੱਥੇ। ਆਹ ਪਿੰਜਰਾ ਸੀ, ਉਹ ਬਿੱਲੀ ਖਾ ਗਈ।
ਉਹ ਪੈ ਗਏ।
ਸਾਨੂੰ ਬਹੁਤ ਦੁੱਖ ਲੱਗਿਆ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਿੱਦਣ ਖਾਧਾ ਵੀ ਇਹ ਬੱਚੇ ਖਾ ਗਈ, ਨਹੀਂ ਤਾਂ ਯਾਰ ਅਸੀਂ ਬਚਾ ਹੀ ਲੈਂਦੇ, ਕੁਛ ਕਰ ਲੈਂਦੇ। ਹੁਣ ਇਹ ਵਿਚਾਰੀ ਆ ਬੈਠੀ ਦੇਖੋ ਸਾਹਮਣੇ, ਕੁਛ ਨਹੀਂ ਕਹਿੰਦੀ ਇਹ।
ਆ ਗਿਆ। ਚੁੱਕੀ ਵਗ ਗਿਆ।
ਨਹੀਂ ਇੱਥੇ ਬੰਟੀ, ਦੂਜੀ ਨਹੀਂ ਆਈ ਯਾਰ।
ਉਹ ਮੈਨੂੰ ਲੱਗਦਾ ਯਾਰ ਉਹ ਦਿਖੀ ਮੁੜ।
ਹੈਂ?
ਦਿਖੀ ਨਹੀਂ, ਮੈਂ ਕਿਹਾ ਉਹ ਵੀ ਨਾ ਮਾਰਤੀ ਹੋਵੇ ਇਹਨਾਂ ਨਾਲ।
ਮੈਨੂੰ ਲੱਗਦਾ ਕਰ ਗਈ ਉਹ ਕੰਮ।
ਬੱਚਿਆਂ ਬਚਾਉਂਦੇ ਫਿਰਦੇ ਨਾ।
ਬਚਾਉਂਦੇ ਬਚਾਉਂਦੇ, ਬੱਚਿਆਂ ਨੂੰ ਬਚਾਉਂਦੇ ਬਾਅਦ ਦੇਖੋ ਆ ਬੈਠੀ ਵਿਚਾਰੀ, ਮੈਨੂੰ ਤਾਂ ਇਕੱਲੀ ਰਹਿ ਗਈ ਇਹ, ਹਨਾ?
ਇਹ ਤਾਂ ਪੱਕੀ ਆਉਂਦੀ ਆ। ਇਹ ਤਾਂ ਪੱਕੀ ਆਉਂਦੀ ਆ।
ਨਹੀਂ ਯਾਰ, ਮੈਂ ਤੈਨੂੰ ਉਹ ਘੋਂਸਲਾ ਜਿਹਾ ਲਿਆ ਕੇ ਦੇਣਾ, ਉਹ ਲਾ ਇਹਦੇ ਉਹ ਉੱਥੇ ਨਾ, ਅਗਲੀ ਐਤਕੀ ਇਹਦੇ ਬੱਚੇ 'ਚ ਬਚਾਵਾਂਗੇ ਜ਼ਰੂਰ। ਇਹਦੇ ਬਾਈ ਪੱਤਾ ਆ ਦੇਖੋ, ਪੱਤੇ ਦੇਖੋ ਤੁਸੀਂ ਕਾਰੀਗਰੀ ਇਹਦਾ, ਪੱਤਾ ਨਾ ਸਿਉਂ ਕੇ, ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਸ਼ਾਇਦ ਪਹਿਲਾਂ ਵੀ ਆਂਡੇ ਦਿੰਦੀ ਹੋਵੇ।
ਹੂੰ।
ਐ ਸਿਉਂ ਕੇ ਬਣਾਉਂਦੀ ਸੀ, ਅਸੀਂ ਤਾਂ ਦੇਖੀ ਉਦੋਂ ਜਦੋਂ ਕੰਮ ਕਰ ਗਈ ਬਿੱਲੀ। ਬਾਕੀ ਦੇਖਦੇ ਆ, ਕਰਦਾ ਸਵੇਰੇ ਲਿਆਉਣਾ ਮੈਂ ਘੋਂਸਲਾ ਜਿਹਾ। ਇਹ ਨਾ ਚਿੜਾ ਹੈ ਬਾਈ ਜੀ, ਵਿਚਾਰਾ ਰਹਿ ਗਿਆ, ਕਿਉਂਕਿ ਆਹ ਦੇਖੋ ਇਹ ਨਾ ਪੁਕਾਰਦਾ ਹੈ ਕਿਸੇ ਚੀਜ਼ ਨੂੰ, ਆਵਾਜ਼ ਜਿਵੇਂ ਮਾਰਦਾ ਮੂੰਹ ਖੋਲ ਕੇ। ਵੀ ਜਿਹੜੀ ਚਿੜੀ ਸੀ ਉਹ ਤਾਂ ਵਿਚਾਰੀ ਬੱਚਿਆਂ ਨਾਲ ਮੇਰੇ ਖਿਆਲ ਮਰ ਗਈ ਉਹ, ਬਾਈ ਦੱਸਦਾ ਕਹਿੰਦਾ ਵੀ ਮਰ ਗਈ ਉਹ। ਤੇ ਇਹ ਹੁਣ ਇਕੱਲਾ ਰਹਿ ਗਿਆ ਸੀ ਬਹੁਤ। ਇਹ ਕਹਿੰਦਾ ਮੈਂ ਕਿੰਨੇ ਦਿਨਾਂ ਤੋਂ ਲੱਭ ਰਿਹਾ। ਇਹਨੇ ਹੁਣ ਨਾ ਉਹ ਲਿਆ ਕੇ ਰੱਖਿਆ ਹੋਇਆ ਫੱਟਾ ਜਿਹਾ ਵੀ ਜਿਹੜਾ ਆਪਾਂ ਉਹ ਅੱਜ ਕੱਲ੍ਹ ਨਵਾਂ ਨਹੀਂ ਚੱਲਦਾ ਆਲਣਾ ਜਿਹਾ। ਵਿਚਾਰਾ ਤਰਸ ਗਿਆ ਵੀ ਯਾਰ। ਹੁਣ ਨਾ ਤਾਂ ਆਪਾਂ ਨੂੰ ਇਹਦਾ ਪਤਾ ਵੀ ਜੋੜਾ ਕਿੱਦਾਂ ਪੈਂਦਾ। ਦੇਖੋ ਕਿਵੇਂ ਵਿਚਾਰਾ ਵੇਟ, ਹਨਾ, ਕਿਵੇਂ ਵੇਟ ਕਰਦਾ ਨਾ।
ਹੂੰ।
ਬੰਟੀ ਕਹਿੰਦਾ ਵੀ ਐ ਬਾਈ ਆਪਣਾ, ਇਹ ਕਹਿੰਦਾ ਵੀ ਐਂ ਹੀ ਬੈਠਾ ਰਹਿੰਦਾ ਇਹ, ਨਹੀਂ ਤਾਂ ਅੱਗੇ ਕਹਿੰਦਾ ਕਦੀ ਉਹ ਟਾਹਣੀ ਤੇ ਕਦੀ ਉਹ ਟਾਹਣੀ ਤੇ, ਤਾਂ ਉੱਧਰ ਨੂੰ ਤਾਂ ਮੂੰਹ ਹੀ ਨਹੀਂ ਕਰਦਾ। ਦੇਖੋ ਕੁਦਰਤ ਦੇ ਰੰਗ ਨਾ। ਚਲੋ ਪਰਮਾਤਮਾ ਇਹਦਾ ਵੀ ਹਮਸਫਰ ਮਿਲ ਜੇ ਇਹਨੂੰ ਕੋਈ ਨਵਾਂ, ਆਪਾਂ ਦੁਆ ਹੀ ਕਰ ਸਕਦੇ ਹਾਂ। ਚੰਗਾ ਬਈ ਭਰਾ, ਚੱਲੀਏ, ਸਾਨੂੰ ਵੀ ਘਰੇ ਹਮਸਫਰ ਉਡੀਕਦੇ ਨੇ। ਸੌਂ ਗਿਆ ਵਿਚਾਰਾ, ਨੀਂਦਰ, ਆਏ ਹਾਏ ਅੱਖ ਖੁੱਲ੍ਹ ਗਈ ਬੰਟੀ ਉਹਦੀ।
ਹੂੰ।
ਸੌ ਸੌਰੀ ਯਾਰ ਤੈਨੂੰ ਤੰਗ ਕੀਤਾ, ਸੌਂ ਜਾ, ਸੌਂ ਜਾ।
ਹਾਂ।
ਸੌਂ ਗਿਆ ਬੰਟੀ। ਗੱਲ ਸੁਣਦਾ ਉਹ, ਸੁਣਦਾ ਗੱਲ।
ਇਹ ਤਾਂ ਲਾਈਟ ਬਾਈ ਬੰਦ ਹੋ ਗਈ।
ਹਾਂ ਓਏ, ਲਾਈਟ ਕਰਕੇ ਗੱਲ ਸੁਣਦਾ, ਦੇਖ ਸੌਂ ਗਿਆ ਬੰਟੀ।
ਹਾਂ।
ਇਨਸਾਨਾਂ ਨਾਲੋਂ ਤਾਂ ਜਾਨਵਰ ਚੰਗੇ ਨੇ ਯਾਰ।
ਬਹਿੰਦਾ ਲਾਈਟ ਕੋਲ ਆ ਗਿਆ ਤੇ ਵਿੱਚ ਹਨਾ।
ਆਏ ਰੱਬ ਰੂਹਾਂ ਨੇ ਇਹ, ਰੱਬ ਰੂਹਾਂ।